ਨੱਕ ਦੇ ਵਿੱਚ ਦੋ ਪੈਪਾਂ ਪਾਈਆਂ। ਮੈਂ ਕਿਹਾ, ਕਹਿੰਦਾ, ਮੰਮੀ, ਮੈਨੂੰ ਕਹਿੰਦੇ ਨੇ ਤੇਰਾ ਨਾ ਆਪਰੇਸ਼ਨ ਛੋਟਾ ਜਿਹਾ ਕਰਨਾ ਹੈ। ਮੈਂ ਕਿਹਾ, ਕਾਹਦਾ ਕਰਨਾ ਹੈ? ਕਹਿੰਦਾ, ਮੰਮੀ, ਇਨਫੈਕਸ਼ਨ ਕਹਿੰਦੇ ਨੇ, ਮੈਂ ਕਹਿੰਦੇ ਇਨਫੈਕਸ਼ਨ ਕੱਢ ਦਿਆਂਗੇ, ਤਾਂ ਚਾਰਾਂ ਪੰਜਾਂ ਦਿਨਾਂ 'ਚ ਤੂੰ ਠੀਕ ਹੋ ਜਾਏਗਾ। ਇਹੋ ਹੀ ਗੱਲ ਕੀਤੀ, ਮੁੜ ਕੇ ਨਹੀਂ ਕੋਈ ਵੀ ਕੀਤੀ। ਡੇਢ ਮਹੀਨਾ ਹੋ ਗਿਆ, ਉਹਨਾਂ ਮੂੰਹ ਵਿੱਚ ਪੈਪ ਪਾਤੀ, ਮੁੜ ਕੇ ਸਾਡੀ ਗੱਲ ਨਹੀਂ ਹੋਈ ਮਾਂ ਪੁੱਤਾਂ ਦੀ।
ਕਦੀ ਪਹਿਲਾਂ ਇੰਡੀਆ ਆਉਣ ਵਾਸਤੇ ਕਦੀ ਗੱਲ ਕਰਦਾ ਸੀ ਮੈਂ ਵਾਪਸ?
ਇੰਡੀਆ ਨੂੰ ਕਹਿੰਦਾ ਸੀ, ਮੰਮੀ, ਮੈਂ 2 ਸਾਲਾਂ ਦੇ ਜੇ ਮੇਰੇ ਪੇਪਰ ਨਿਕਲ ਆਏ, ਫਿਰ ਮੈਂ ਨਾ ਆਵਾਂਗਾ, ਪੱਕਾ ਹੋ ਗਿਆ ਤੇ ਬੱਚੇ ਆ ਜਾਣਗੇ, ਨਹੀਂ ਤੇ ਮੈਂ 2-3 ਸਾਲ ਲਾ ਕੇ ਆਪਣੀ ਇੰਡੀਆ ਹੀ ਆ ਜਾਣਾ ਹੈ।
ਮੇਰੀ ਉਹਨਾਂ 19 ਜੁਲਾਈ ਨੂੰ ਗੱਲ ਹੋਈ ਸੀ 2:45 ਵਜੇ ਦੁਪਹਿਰ ਦੇ।
ਹਾਂ, ਕੀ ਕਹਿੰਦੇ ਸੀ?
ਮੈਨੂੰ ਫੋਨ ਆਇਆ, ਵੀਡੀਓ ਕਾਲ ਆਈ, ਗੱਲ ਕੀਤੀ। ਮੈਂ ਆਪਣੇ ਪੇਕੇ ਘਰ ਸੀ, ਮੇਰੇ ਸੱਸ ਸਹੁਰਾ ਵੀ ਉੱਥੇ ਆਇਆ ਸੀ, ਫੰਕਸ਼ਨ ਸੀ ਸਾਡੇ ਘਰ ਛੋਟਾ ਜਿਹਾ।
ਹਾਂ,
ਮੈਨੂੰ ਫੋਨ ਕੀਤਾ, ਮੈਨੂੰ ਵੀਡੀਓ ਕਾਲ ਕੀਤੀ। ਮੈਂ ਕਿਹਾ ਅੱਜ ਟਾਈਮ ਨਾਲ ਫੋਨ ਕਰਤਾ। ਕਹਿੰਦੇ ਮੈਂ ਠੀਕ ਨਹੀਂ ਹੈਗਾ, ਮੈਂ ਹੋਸਪਿਟਲ ਆਇਆ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਮੇਰਾ ਢਿੱਡ ਦੁਖਦਾ ਪਿਆ ਏ ਅਤੇ ਮੈਂ ਇੱਥੇ ਹੋਸਪਿਟਲ ਆਇਆ। ਕਹਿੰਦੇ ਮੈਂ ਹੁਣ ਤੁਹਾਨੂੰ ਨਾ ਸਵੇਰੇ ਫੋਨ ਕਰਾਂਗਾ। ਮੈਂ ਕਿਹਾ ਠੀਕ ਏ। ਸਾਨੂੰ ਸਵੇਰੇ ਉਹਨਾਂ ਨੇ 7 ਵਜੇ ਫੋਨ ਕੀਤਾ, ਮੇਰੇ ਕੋਲ ਚੱਕ ਨਹੀਂ ਹੋਇਆ, ਮੈਂ ਦੁਬਾਰਾ ਲੈ ਲਿਆ ਫੋਨ, ਉਹਨਾਂ ਨੇ ਰੱਖ ਲਿਆ। ਫਿਰ ਮੁੜ ਕੇ ਗੱਲ ਨਹੀਂ ਹੋਈ ਸਾਡੀ।
ਮੁੜ ਕੇ ਗੱਲ ਨਹੀਂ ਹੋਈ। ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ?
ਸਾਨੂੰ ਪਰਸੋਂ ਰਾਤੀ 10:15 ਵਜੇ ਡਾਕਟਰਾਂ ਦਾ ਫੋਨ ਆਇਆ, ਕਹਿੰਦੇ ਸਾਰਾ ਕੁਝ ਡੈਮੇਜ ਹੋ ਗਿਆ ਉਹਨਾਂ ਦਾ, ਹਾਰਟ, ਦਿਮਾਗ ਸਾਰਾ ਕੁਝ ਡੈਮੇਜ ਕਰ ਚੁੱਕਿਆ।
ਭੈਣ ਜੀ, ਬੱਚੇ ਕਿੰਨੇ ਤੁਹਾਡੇ?
ਮੇਰਾ ਬੱਚਾ 4 ਸਾਲ ਦਾ ਛੱਡ ਕੇ ਗਿਆ ਸੀ, ਅੱਜ 10 ਸਾਲ ਦਾ ਹੋ ਗਿਆ। ਬੇਟੀ 3 ਮਹੀਨਿਆਂ ਦੀ ਛੱਡ ਕੇ ਗਿਆ, ਹੁਣ 7 ਸਾਲ ਦੀ ਹੋ ਗਈ ਮੇਰੀ ਬੇਟੀ ਵੀ ਨਾ ਮੈਨੂੰ।
ਤੇ ਹੁਣ ਉਹਦੇ ਸੰਸਕਾਰ ਇੱਥੇ ਕਰੋਗੇ ਕਿ ਕਿਸ ਤਰ੍ਹਾਂ?
ਨਹੀਂ, ਉਹਨਾਂ ਦੀ ਡੈੱਡ ਬੋਡੀ ਇੱਥੇ ਨਹੀਂ ਆਉਣੀ ਹੈਗੀ।
ਤੇ ਕੀ ਪੰਜਾਬ ਸਰਕਾਰ, ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰੇ ਬੱਚਿਆਂ ਨੂੰ ਮੈਨੂੰ, ਅਸੀਂ ਇੱਕ ਵਾਰੀ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਅਸੀਂ ਆਪ ਆਪਣੇ ਹੱਥੀਂ ਸੰਸਕਾਰ ਕਰਨਾ ਚਾਹੁੰਦੇ, ਬੇਟਾ ਉਹਨਾਂ ਦਾ ਆਪ ਕਰੇਗਾ ਸੰਸਕਾਰ। ਇਹ ਮੰਗ ਕਰਦੇ ਹਾਂ ਅਸੀਂ।
ਠੀਕ। ਕਦੋਂ ਬਾਹਰ ਗਿਆ ਸੀ, ਕਿਹੜੇ ਸੰਨ ਵਿੱਚ?
18 ਸਾਲ, 2018,
2018 ਚ। ਤੇ ਕਿਹੜੇ ਸ਼ਹਿਰ 'ਚ ਰਹਿ ਰਿਹਾ ਸੀ ਉੱਥੇ?
ਮੈਰੀਲੈਂਡ।
ਤੇ ਕਦੋਂ ਪਤਾ ਲੱਗਾ ਕਿ ਤੁਹਾਨੂੰ ਬੇਟੇ ਨਾਲ ਹੋਇਆ, ਕਿਸ ਤਰ੍ਹਾਂ ਹੋਇਆ ਸਾਰਾ ਹਾਦਸਾ?
ਡੇਢ ਮਹੀਨਾ ਪਹਿਲਾਂ ਦੀ ਗੱਲ ਹੈ। ਉਦੋਂ ਪਤਾ ਲੱਗਾ ਵੀ ਦਰਦ ਦੁਰਦ ਹੋਈ ਪੇਟ 'ਚ ਅਤੇ ਐਡਮਿਟ ਹੋਇਆ ਅਤੇ ਉਹਨਾਂ ਓਪਰੇਟ ਕਰਤਾ। ਸਾਨੂੰ ਦੱਸਿਆ ਬਸ ਵੀ ਇਨਫੈਕਸ਼ਨ।
ਇਨਫੈਕਸ਼ਨ ਦੱਸ।
ਇਨਫੈਕਸ਼ਨ ਬਸ ਇਹੀ ਦੱਸਦੇ ਰਹੇ ਬਾਰ ਬਾਰ।
ਬੇਟਾ ਮੈਰਿਡ ਸੀਗਾ?
ਮੈਰਿਡ, ਹਾਂਜੀ।
ਕਿੰਨੇ ਬੱਚੇ?
ਦੋ ਬੱਚੇ, ਇੱਕ ਗੁੱਡੀ ਹੈ, ਇੱਕ ਲੜਕਾ ਆ ਬੈਠੇ।
ਤੇ ਤੁਹਾਡਾ ਇਕਲੌਤਾ ਬੇਟਾ ਹੈ?
ਹਾਂਜੀ, ਛੋਟਾ, ਹਾਂਜੀ।
ਹੋਰ?
ਨਹੀਂ, ਦੋ ਬੱਚੇ ਆ, ਤਿੰਨ ਬੱਚੇ ਉੱਦਾਂ, ਅਤੇ ਇਹ ਛੋਟਾ ਹੀ ਸਾਰਿਆਂ ਤੋਂ।